ਛਿਪਕਲੀ ਨਹੀਂ ਹੁੰਦੀ, ਕੋੜਕਿੱਲੀ ਵੀ ਕਹਿੰਦੇ ਨੇ ਆਪਾਂ, ਉਹ ਸਾਰੀ ਰਾਤ ਕੀੜੇ ਮਕੌੜੇ ਮੱਛਰ ਮੁੱਛਰ ਖਾ ਕੇ ਦਿਨ ਚੜ੍ਹਦੇ ਨੂੰ ਗੁਰੂ ਸਾਹਿਬ ਦੀ ਫੋਟੋ ਦੇ ਉੱਲੇ ਲੁਕ ਜਾਂਦੀ ਹੈ। ਆਪਾਂ ਮੱਥਾ ਟੇਕੀ ਜਾਂਦੇ ਰਹਿੰਦੇ ਹਾਂ, ਪਿੱਛੇ ਉਹ ਹੁੰਦੀ ਹੈ। ਇਹ ਬਾਦਲ ਖੋਰੀ ਇਹ ਉਹਨਾਂ ਟੱਬਰ ਇਹ ਐਂ ਲੁਕਦੇ ਰਹੇ ਗੁਰੂ ਧਰਮ ਦੇ ਧਰਮ ਦੇ ਮਗਰਲੇ ਪਾਸੇ ਲੁਕ ਜਾਂਦੇ ਐ। ਜਦੋਂ ਹੀ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਉਦੋਂ ਪੰਥ ਨੂੰ ਖਤਰਾ। ਜਿੱਦੇ ਸਰਕਾਰ ਆ ਗਈ ਉਹਦੇ ਸੁਮੇਧ ਸੈਣੀ ਡੀਜੀਪੀ, ਉਦੋਂ ਜਿੰਨੇ ਜਿਨ੍ਹਾਂ ਨੇ ਮਤਲਬ ਕੋਈ ਐਸੇ ਕੰਮ ਕੀਤੇ ਨੇ ਉਹ ਸਾਰੇ ਹੀ ਅਫਸਰ, ਉਦੋਂ ਸਾਰਾ ਕੁਝ ਠੀਕ। ਸੋ ਇਹ ਇਹ ਚੀਜ਼ਾਂ ਨੇ ਆਪਾਂ ਨੂੰ ਨਾ ਆਹ ਡਿਵੈਲਪਮੈਂਟ ਦੇ ਕੰਮਾਂ ਤੋਂ ਰੋਕ ਹੀ ਦਿੱਤਾ। ਆਪਾਂ ਇੱਧਰਲੇ ਪਾਸੇ ਹੋ ਜਾਂਦੇ ਹਾਂ, ਡਿਵੈਲਪਮੈਂਟ ਦੇ ਕੰਮਾਂ 'ਚ ਰੋਕਤਾ। ਅਸੀਂ ਸਿਰਫ ਡਿਵੈਲਪਮੈਂਟ ਦੇ ਕੰਮ ਸੋਚਦੇ ਹਾਂ ਜੀ। ਕਦੇ ਮੈਂ ਤੁਹਾਨੂੰ ਧਰਮ ਦੀ ਗੱਲ ਕਰਦਾ ਵੀ ਵੋਟਾਂ ਮੰਗਣ ਵਾਸਤੇ ਕਦੇ ਧਰਮ ਦੀ ਵਰਤੋਂ ਕੀਤੀ ਹੋਵੇ ਨਾ, ਤੁਹਾਡੀ ਮਰਜ਼ੀ ਹੈ, ਧਰਮ ਤੁਹਾਡਾ ਨਿੱਜੀ ਹੈ। ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਹੈਗਾ ਕਿ ਮੈਂ ਕਹਾਂ ਕਿ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਭਾਈ ਮੈਨੂੰ ਟਾਹਲੀ ਪੂਜ ਕੇ ਮਿਲਦੀ ਹੋਊਗੀ। ਹਾਂ, ਪਰ ਵੋਟਾਂ ਵੇਲੇ ਨਿੰਮ ਦੇ ਨਾਂ ਤੇ ਜਾਂ ਟਾਹਲੀ ਦੇ ਕਹਿਣ ਤੇ ਵੋਟਾਂ ਨਾ ਪਾਓ।